ਥੁ, ਬਹਿ ਜੇ ਬੇੜਾ ਤੁਹਾਡਾ, ਸੱਤਿਆਨਾਸ਼ ਹੋ ਜੇ ਤੁਹਾਡਾ। ਲਾਲਾਂ ਚੱਟ ਲੋ, ਇਹ ਭਈਆਂ ਦੀਆਂ ਕੱਛਾਂ ਚੱਟ ਲੋ, ਹੋਰ ਕੁਛ ਨਹੀਂ ਰਹਿ ਗਿਆ ਸਾਡੇ ਮੋਹਾਲੀ ਦੀ ਇਸ ਖਬਰ ਨੇ। ਆ ਜਿਹੜੇ ਮੂਮਸ ਖਾਣੇ ਆ, ਕਿਹੜੇ ਬਰਗਰ ਖਾਣੇ ਆ, ਕਿਹੜੇ ਗੋਲ ਗੱਪੇ ਖਾਣੇ, ਕਿਹੜੀ ਚਾਟ ਪਾਪੜੀ ਖਾਣੀ ਆ, ਇਹ ਚਾਟ ਪਾਪੜੀ ਦੇ ਵਿੱਚ ਲਾਲ ਕੱਛਾਂ ਚ ਪੇੜੇ ਥੁੱਕ ਥੁੱਕ ਕੇ ਉੱਤੇ ਤੁਹਾਨੂੰ ਖਵਾਉਂਦੇ ਆ। ਸ਼ਰਮ ਮੰਨੋ, ਸ਼ਰਮ ਮੰਨੋ। ਜੇ ਕੋਈ ਪੰਜਾਬੀ ਭਰਾ ਸਾਡਾ, ਮੈਂ ਕਹਿੰਦਾ ਵੀ ਠੀਕ ਆ, ਥੋੜਾ ਬਹੁਤਾ ਪਕਵਾਨ ਘੱਟ ਜਾਣਦਾ ਹੋਊ, ਨੂਣ ਘੱਟ ਪਾ ਦੂ, ਮਿਰਚ ਘੱਟ ਪਾ ਦੂ, ਉਹਦਾ ਸਾਥ ਦੇ ਦਿਓ। ਸਾ ਅਸੀਂ ਕਹਿੰਨੇ ਆ ਵੀ ਪੰਜਾਬੀ ਬਾਹਰ ਨੂੰ ਚੱਲੇ, ਜੇ ਇੱਥੇ ਰੇਹੜੀ ਲਾਉਂਦੇ ਆ, ਕਰੋ ਖਾ ਪਰਨ, ਤੁਸੀਂ ਕਰੋ ਪਰਨ, ਅੱਜ ਉਹਨਾਂ ਦਾ ਸਾਥ ਦਿਓ। ਕੋਈ ਗੱਲ ਨਹੀਂ, ਇੱਕ ਦੋ ਵਾਰੀ ਜੇ ਉਹਨਾਂ ਕੋਲੇ ਜਾਓਗੇ, ਬੰਦਾ ਮਿਹਨਤ ਨਾਲ ਉਹ ਕਰੂ। ਹੁਣ ਜਿਹੜੇ ਬੰਦੇ ਨੇ, ਪੰਜਾਬੀ ਭਰਾ ਨੇ ਸਾਡੇ ਨੇ ਕੋਈ ਰੇਹੜੀ ਲਾਈ ਹੈ ਨਾ, ਤੜਕੇ ਦਾ ਸਮਾਨ ਬਣਾ ਕੇ ਘਰੋਂ ਲੱਗਿਆ, ਜੇ ਥਾਮ ਤੱਕ ਉਹਦਾ ਉਵੇਂ ਹੀ ਪਿਆ ਰਹਿਣਾ, ਉਹਨੇ ਆ ਕੇ ਡੋਲਣਾ ਹੀ ਆ, ਕਿਵੇਂ ਹੌਸਲਾ ਵਧੂਗਾ? ਕੁੱਤੇ ਦਾ ਸਿਰ। ਤੁਸੀਂ ਦੇਖੋ, ਜਿੱਥੇ ਇਹ ਬਣਾਏ ਜਾ ਰਹੇ ਸੀ ਆ ਪਕਵਾਨ ਪਕਵਾਉਣ ਜੇ, ਉਹ ਬਾਥਰੂਮਾਂ 'ਚ ਟੱਬ ਪਏ ਆ, ਉੱਤੇ ਉਹ ਭਈਏ ਸੁੱਤੇ ਪਏ ਆ।